ਅੱਜ ਸਵੇਰ ਢਾਈ ਵਜੇ ਦੇ ਕਰੀਬ ਤੜਕੇ ਧਮੌਲੀ ਰੋਡ ਤੇ ਦੋ ਗਊਆਂ ਨੂੰ ਖੰਭੇ ਦੇ ਕੋਲ ਨੂੰ ਲੰਘ ਰਹੀਆਂ ਸੀ, ਕਰੰਟ ਲੱਗਣ ਨਾਲ ਮੌਤ ਹੋਈ ਹੈ।
ਇਹ ਜੇਈ ਲੱਗਿਆ ਹੋਇਆ ਜੀ ਬਿਜਲੀ ਬੋਰਡ 'ਚ। ਇਹਦੇ ਬਾਰੇ ਜੀ ਬਾਰਿਸ਼ ਬਹੁਤ ਤੇਜ਼ ਪੈ ਰਹੀ ਸੀਗੀ ਤੇ ਬ- ਬਹੁਤ ਜ਼ਿਆਦਾ ਬਾਰਿਸ਼ ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ, ਤਾਂ ਉਰੇ ਕੰਪਲੇਂਟ ਆਈ ਸੀਗੀ। ਮੇਰਾ ਸਟਾਫ ਕੰਪਲੇਂਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ, ਕਹਿੰਦੇ ਵੀ ਉਰੇ ਜੀ ਇੱਕ ਸਾਂਢ ਗਿਰਿਆ ਪਿਆ, ਤੁਸੀਂ ਲਾਈਨ ਬੰਦ।
ਬਾਰਿਸ਼ਾਂ ਤਾਂ ਹੁਣੇ ਸ਼ੁਰੂ ਹੋਈਆਂ, ਜੇ ਪਹਿਲੀ ਬਾਰਿਸ਼ਾਂ 'ਚ ਇਹ ਹਾਲ ਹੈ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਬੰਧ ਹੈ ਬਿਜਲੀ ਬੋਰਡ ਦੇ ਤਰਫੋਂ?
ਬਿਜਲੀ ਦਾ ਕਰੰਟ ਲੱਗਣ ਨਾਲ ਹੋਈ ਗਊਆਂ ਦੀ ਮੌਤ। ਜਦੋਂ ਬਿਜਲੀ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਜੇਈ ਦਾ ਕਹਿਣਾ ਹੈ ਕਿ ਆਸਮਾਨੀ ਬਿਜਲੀ ਕਾਰਨ ਹੋਈ ਹੈ ਗਊਆਂ ਦੀ ਮੌਤ। ਦੱਸਿਆ ਜਾ ਰਿਹਾ ਕਾਰਨ, ਵੇਖੋ ਵੀਡੀਓ।
ਮੇਰਾ ਨਾਮ ਦਵਿੰਦਰ ਕੁਮਾਰ ਸ਼ਰਮਾ, ਇਹ ਜੇਈ ਲੱਗਿਆ ਹੋਇਆ ਜੀ ਬਿਜਲੀ ਬੋਰਡ 'ਚ। ਇਹਦੇ ਬਾਰੇ ਜੀ ਬਾਰਿਸ਼ ਬਹੁਤ ਤੇਜ਼ ਪੈ ਰਹੀ ਸੀਗੀ ਤੇ ਬ- ਬਹੁਤ ਜ਼ਿਆਦਾ ਬਾਰਿਸ਼ ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ, ਤਾਂ ਉਰੇ ਕੰਪਲੇਂਟ ਆਈ ਸੀਗੀ। ਮੇਰਾ ਸਟਾਫ ਕੰਪਲੇਂਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ, ਕਹਿੰਦੇ ਵੀ ਉਰੇ ਜੀ ਇੱਕ ਸਾਂਢ। ਮੇਰਾ ਨਾਮ ਦਵਿੰਦਰ ਕੁਮਾਰ ਸ਼ਰਮਾ, ਇਹ ਜੇਈ ਲੱਗਿਆ ਹੋਇਆ ਜੀ ਬਿਜਲੀ ਬੋਰਡ 'ਚ। ਇਹਦੇ ਬਾਰੇ ਜੀ ਬਾਰਿਸ਼ ਬਹੁਤ ਤੇਜ਼ ਪੈ ਰਹੀ ਸੀਗੀ ਤੇ ਬ- ਬਹੁਤ ਜ਼ਿਆਦਾ ਬਾਰਿਸ਼ ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ, ਤਾਂ ਉਰੇ ਕੰਪਲੇਂਟ ਆਈ ਸੀਗੀ। ਮੇਰਾ ਸਟਾਫ ਕੰਪਲੇਂਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ, ਕਹਿੰਦੇ ਵੀ ਉਰੇ ਜੀ ਇੱਕ ਸਾਂਢ ਗਿਰਿਆ ਪਿਆ, ਤੁਸੀਂ ਲਾਈਨ ਬੰਦ ਕਰਾ ਦਿਓ। ਤਾਂ ਅਸਮਾਨੀ ਬਿਜਲੀ ਦੇ ਜਦੋਂ ਗਿਰਦੀ ਹੈ ਜੀ, ਉਹ ਟਰਾਂਸਫਾਰਮਰ ਤੋਂ ਅਰਥਾਂ 'ਚ ਜਾਂਦੀ ਹੈ ਜੀ। ਅਰਥਾਂ ਨਾਲ ਹੋਣ ਕਰਕੇ ਤਾਂ ਉਹ ਇਹਨੂੰ ਲੱਗਦਾ ਵੀ ਮਾੜਾ ਮਾ ਲੱਗਿਆ ਹੋਣਾ ਝਟਕਾ। ਤਾਂ ਜਿਹੜੇ ਡੰਗਰ ਹੁੰਦੇ ਨੇ, ਇਹਨਾਂ ਨੂੰ ਬਹੁਤ ਅ, ਛੇਤੀ ਕਰੰਟ ਲੱਗਦਾ ਹੈ। ਹਲਕਾ ਜਿਹਾ ਵੀ ਕਰੰਟ ਜਿਹੜਾ ਹੁੰਦਾ ਜੀ, ਚਾਹੇ ਅੱਸੀ ਨੱਬੇ ਵੋਲਟ ਤੇ ਵੀ ਨਾ, ਇਹਨਾਂ ਨੂੰ ਜ਼ਿਆਦਾ ਲੱਗਦਾ ਹੈ, ਕਿਉਂਕਿ ਇਹਨਾਂ ਦੇ ਖੁਰ ਜਿਹੜੇ ਆ ਬਿਲਕੁਲ ਅਰਥ ਹੋਏ ਹੁੰਦੇ ਨੇ, ਜ਼ਮੀਨ ਨਾਲ ਲੱਗੇ ਹੋਏ।
ਸਰ ਇਹ
ਤੇ ਹੁਣ ਉਹ ਜਿਹੜਾ ਗਊਆਂ ਵਾਲਾ ਹੈ, ਮੈਨੂੰ ਵੈਸੇ ਹੁਣੇ ਜਸਟ ਪਤਾ ਲੱਗਿਆ ਸੀਗਾ, ਉਹ ਰਾਤ ਦਾ ਵ- ਸੀਗਾ ਮੇਰੇ ਖਿਆਲ ਨਾਲ ਕੇਸ ਜੀ, ਤੇ ਉਹ ਰਾਤ ਵੀ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀਗੀ ਤੇ ਅਸਮਾਨੀ ਬਿਜਲੀ ਲਿਸ਼ਕ ਰਹੀ ਸੀਗੀ ਜੀ, ਉਸੇ ਦੌਰਾਨ ਹੋ ਸਕਦਾ ਹੈ ਜੀ।
ਬਾਰਿਸ਼ਾਂ ਤਾਂ ਹੁਣੇ ਸ਼ੁਰੂ ਹੋਈਆਂ, ਜੇ ਪਹਿਲੀ ਬਾਰਿਸ਼ਾਂ 'ਚ ਇਹ ਹਾਲ ਹੈ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਬੰਧ ਹੈ ਬਿਜਲੀ ਬੋਰਡ ਦੇ ਤਰਫੋਂ?
ਸਰ, ਇਸ 'ਚ ਬਿਜਲੀ ਬੋਰਡ ਆਪਣਾ ਕੀ ਕਰ ਸਕਦਾ ਜੀ? ਅਸਮਾਨੀ ਬਿਜਲੀ ਨੂੰ ਆਪਾਂ ਰੋਕ ਨਹੀਂ ਸਕਦੇ ਜੀ।
ਸਰ ਅਸਮਾਨੀ
ਠੀਕ ਹੈ ਜੀ, ਜਦੋਂ ਬਿਜਲੀ ਚਮਕਦੀ ਹੈ ਤਾਂ ਉਹ ਕਿਤੇ ਨਾ ਕਿਤੇ ਉਹ ਕਰਦੀ ਹੈ ਜੀ।
ਇਹ ਆਸਮਾਨੀ ਬਿਜਲੀ ਤੁਸੀਂ ਕਹਿ ਰਹੇ ਹੋ, ਕਿ ਆਪਣੀ ਅਰਥਿੰਗ ਇੱਥੇ ਪ੍ਰੋਪਰ ਨਹੀਂ ਹੈਗੀ ਜਿਹਦੇ ਕਰਕੇ ਆਸਮਾਨੀ ਬਿਜਲੀ ਕੋਈ
ਅਰਥਿੰਗ ਪ੍ਰੋਪਰ ਹੈ
ਪ੍ਰੋਪਰ ਹੈ ਜੀ,
ਨਹੀਂ ਜਾ ਰਹੀ?
ਸਰ, ਅਰਥਿੰਗ ਪ੍ਰੋਪਰ ਹੈ ਆਪਣੀ, ਠੀਕ ਹੈ ਜੀ।
ਅਰਥਾਂ ਦੇ ਵਿੱਚ ਕਰੰਟ ਆ ਜਾਂਦਾ ਹੁੰਦਾ।
ਹਾਂ।